ਅੱਜ ਦਾ ਵਿਸ਼ਾ ਹੈ ਕਿ ਕੀ ਆਮ ਆਦਮੀ ਪਾਰਟੀ ਦੇ ਇੰਡੀਆ ਬਲਾਕ ਤੋਂ ਕਿਨਾਰਾ ਕਰਨ ਨਾਲ ਇੰਡੀਆ ਬਲਾਕ ਤੇ ਕੀ ਅਸਰ ਪਊਗਾ, ਕੀ ਇੰਡੀਆ ਬਲਾਕ ਕਮਜ਼ੋਰ ਹੋਊਗਾ ਜਾਂ ਉਹਨੂੰ ਹੋਰ ਬਲ ਮਿਲੂਗਾ, ਤਾਕਤ ਮਿਲੂਗੀ। ਇਹ ਅੱਜ ਦਾ ਵਿਸ਼ਾ ਵਾ। ਮੇਰਾ ਆਪਣਾ ਮੰਨਣਾ ਵਾ ਕਿ ਇਸ ਵੇਲੇ ਕੋਈ ਬਹੁਤਾ ਇੰਡੀਆ ਬਲਾਕ ਦੇ ਉੱਤੇ ਆਮ ਆਦਮੀ ਪਾਰਟੀ ਦਾ ਬਾਹਰ ਹੋਣ ਦਾ ਕੋਈ ਬਹੁਤਾ ਫਰਕ ਨਹੀਂ ਪੈਣਾ, ਕਿਉਂਕਿ ਆਮ ਆਦਮੀ ਪਾਰਟੀ ਦੀ ਬੇਸਿਕ ਵਜੂਦ ਜਿਹੜੀ ਆ ਪਹਿਲਾਂ ਦਿੱਲੀ 'ਚ ਸੀ ਤੇ ਹੁਣ ਕਾਫੀ ਹੱਦ ਤੱਕ ਪੰਜਾਬ ਦੇ ਵਿੱਚ ਹੈ, ਔਰ ਇਹਨਾਂ ਦੋਵਾਂ ਥਾਵਾਂ ਤੇ ਉਹ ਇਕੱਠੇ ਕਾਂਗਰਸ ਦੇ ਨਾਲ ਨਹੀਂ ਚੱਲ ਸਕਦੇ। ਸੋ ਇਹਦਾ ਮਤਲਬ ਹੈ ਕਿ ਜਿਹੜਾ ਅਲਾਇੰਸ ਹੋਇਆ ਸੀ ਉਹ ਹੀ ਮਿਸਪਲੇਸ ਸੀ। ਆਪਣੇ ਵੱਲੋਂ ਤੇ ਇਹਨਾਂ ਨੇ ਮੈਰਿਜ ਆਫ ਕਨਵੀਨੀਅੰਸ ਕੀਤੀ ਸੀ, ਪਰ ਉਹ ਜਿਵੇਂ ਸਾਡੇ ਕਾਲਰ ਨੇ ਕਿਹਾ ਕਿ ਉਹ ਇੱਕ ਮੈਰਿਜ ਆਫ ਇਨਕਨਵੀਨੀਅੰਸ ਬਣ ਗਈ। ਸੋ ਮੇਰਾ ਨਹੀਂ ਖਿਆਲ ਕਿ ਆਮ ਆਦਮੀ ਪਾਰਟੀ ਦੇ ਦੂਰ ਹੋਣ ਨਾਲ ਕੋਈ ਇੰਡੀਆ ਬਲਾਕ ਕਮਜ਼ੋਰ ਹੋਵੇਗਾ। ਵੈਸੇ ਇੰਡੀਆ ਬਲਾਕ ਦੀ ਆਪਣੀਆਂ ਕਮਜ਼ੋਰੀਆਂ ਨੇ, ਕਿਉਂਕਿ ਉਹਦੇ 'ਚ ਸਾਰੀਆਂ ਪਾਰਟੀਆਂ ਵੱਖਰੇ ਵੱਖਰੇ ਏਜੰਡੇ ਵਾਲੀਆਂ ਪਾਰਟੀਆਂ ਜਿਹੜੀਆਂ ਇਕੱਠੀਆਂ ਹੋਈਆਂ ਵਾ, ਉਹਨਾਂ ਦਾ ਇੱਕੋ ਹੀ ਮਕਸਦ ਆ, ਉਹ ਹੈ ਭਾਜਪਾ ਨੂੰ ਜਾਂ ਭਾਜਪਾ ਨੂੰ ਟੱਕਰ ਦੇਣਾ। ਜਿੰਨਾ ਚਿਰ ਤੱਕ ਉਹਨਾਂ ਦਾ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਨਹੀਂ ਬਣਦਾ, ਓਨਾ ਚਿਰ ਤੱਕ ਉਹਨਾਂ ਦਾ ਇਕੱਠੇ ਰਹਿਣਾ ਜਿਹੜਾ ਵਾ ਉਹ ਮੁਸ਼ਕਲ ਆ। ਔਰ ਇਸੇ ਕਰਕੇ ਕਈ ਵਾਰ ਕਾਂਗਰਸ ਤੇ ਟੀਐਮਸੀ ਦੇ ਵਿੱਚ ਦਰਾਰ ਪੈ ਜਾਂਦੀ ਆ, ਕਈ ਵਾਰ ਕਾਂਗਰਸ ਤੇ ਸਮਾਜਵਾਦੀ ਪਾਰਟੀ 'ਚ ਜਾਂ ਕਾਂਗਰਸ ਤੇ ਆਰਜੇਡੀ ਦੇ ਵਿੱਚ ਦਰਾਰ ਪੈ ਜਾਂਦੀ ਆ। ਕਈ ਥਾਵਾਂ ਤੇ ਆਪਾਂ ਨੂੰ ਪਤਾ ਕਿ ਸਮਾਜਵਾਦੀ ਪਾਰਟੀ ਤੇ ਆਰਜੇਡੀ ਦੇ ਵਿੱਚ ਡਿਫਰੈਂਸਸ ਆ, and so on and so forth. ਸੋ ਕਹਿਣ ਦਾ ਮਤਲਬ ਇਹ ਆ ਕਿ ਜਿੰਨੇ ਚਿਰ ਤੱਕ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਨਹੀਂ ਬਣਾਉਂਦੇ ਹੋ, ਠੀਕ ਆ, ਤੁਹਾਡਾ ਮੇਨ ਏਮ ਜਿਹੜਾ ਵਾ ਉਹ ਭਾਜਪਾ ਨੂੰ ਰਿਪਲੇਸ ਕਰਨਾ ਵਾ, ਲੇਕਿਨ ਅਨਲੈਸ ਕਾਮਨ ਮਿਨੀਮਮ ਪ੍ਰੋਗਰਾਮ ਨਹੀਂ ਬਣਦਾ, ਓਨੇ ਚਿਰ ਤੱਕ ਇਹਨਾਂ ਦਾ ਸਾਰਿਆਂ ਦਾ ਇਕੱਠੇ ਰਹਿਣਾ ਕਾਫੀ ਮੁਸ਼ਕਲ ਆ। ਆਮ ਆਦਮੀ ਪਾਰਟੀ ਦਾ ਵਿੱਚੋਂ ਬਾਹਰ ਜਾਣ ਨਾਲ ਕੋਈ ਬਹੁਤਾ ਫਰਕ ਨਹੀਂ ਪੈਣਾ, ਕਿਉਂਕਿ ਅੱਗੇ ਹੀ ਉਹ ਕਾਂਗਰਸ ਦੇ ਨਾਲ ਸਖਤ ਟੱਕਰ ਦੇ ਵਿੱਚ ਸਨ, ਪੰਜਾਬ ਦੇ ਵਿੱਚ ਵੀ ਤੇ ਦਿੱਲੀ ਦੇ ਵਿੱਚ ਵੀ। ਮੈਂ ਜਿਹੜੀ ਗੱਲ ਪਹਿਲਾਂ ਕਹਿ ਰਿਹਾ ਸੀ ਕਿ ਜਿੰਨਾ ਚਿਰ ਤੱਕ ਇਹ ਠੀਕ ਹੈ, ਇਹ ਨਿਸ਼ਾਨਾ ਹੋਣਾ ਵੀ ਅਸੀਂ ਮੋਦੀ ਨੂੰ ਰਿਮੂਵ ਕਰਨਾ ਵਾ, ਜਿਵੇਂ ਜਦੋਂ ਜਨਤਾ ਪਾਰਟੀ ਬਣੀ ਸੀ ਉਹਨਾਂ ਦਾ ਬੇਸਿਕ ਏਮ ਸੀ ਕਿ ਅਸੀਂ ਇੰਦਰਾ ਗਾਂਧੀ ਨੂੰ ਰਿਮੂਵ ਕਰਨਾ, ਉਹ ਕਾਮਯਾਬ ਵੀ ਹੋ ਗਏ, ਲੇਕਿਨ ਫਿਰ ਬਾਅਦ 'ਚ ਇਕੱਠੇ ਨਹੀਂ ਰਹਿ ਸਕੇ। ਸੋ ਆਪਸ ਦੇ ਵਿੱਚ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਜਿਹੜਾ ਬਣਾਉਣਾ ਵਾ ਉਹ ਬਹੁਤ ਜ਼ਰੂਰੀ ਆ। ਔਰ ਮੇਰਾ ਖਿਆਲ ਹੈ ਕਿ ਕਾਂਗਰਸ ਪਾਰਟੀ ਨੂੰ ਜੋ ਵੀ ਇਹ ਜਿਸ ਤਰ੍ਹਾਂ ਦਾ ਬਲਾਕ ਬਣਿਆ ਸੀ ਉਹਦਾ ਕਾਂਗਰਸ ਪਾਰਟੀ ਨੂੰ ਸਗੋਂ ਨੁਕਸਾਨ ਹੋਇਆ। ਠੀਕ ਹੈ, ਥੋੜੀ ਬਹੁਤ 2024 ਦੇ ਵਿੱਚ ਸੀਟਾਂ ਵੱਧ ਗਈਆਂ ਉਹਨਾਂ ਦੀਆਂ, ਡਬਲ ਹੋ ਗਈਆਂ, ਲੇਕਿਨ ਓਵਰਆਲ ਉਹਨਾਂ ਨੂੰ ਨੁਕਸਾਨ ਹੋਇਆ ਵਾ। ਉਹ ਕੁਝ ਪਾਰਟੀਆਂ ਨਾਲ ਬ੍ਰੌਡ ਐਗਰੀਮੈਂਟ ਅਲਾਇੰਸ ਤੇ ਕਰ ਸਕਦੇ ਆ, ਪਰ ਵਿਸਥਾਰ ਦੇ ਵਿੱਚ ਇੱਕ ਓਵਰ ਵੈਲਮਿੰਗ ਅਲਾਇੰਸ ਜਿਹੜਾ ਵਾ ਉਹਨਾਂ ਦੇ ਹਿੱਤ ਦੇ ਵਿੱਚ ਨਹੀਂ, ਕਿਉਂਕਿ ਇਹ ਇੱਕ ਰਾਸ਼ਟਰੀ ਪਾਰਟੀ ਆ, ਉਹਨਾਂ ਨੂੰ ਬੜਾ ਕਲੀਅਰ ਇੱਕ ਸਟੈਂਡ ਭਾਜਪਾ ਦੇ ਖਿਲਾਫ ਲੈਣਾ ਪਊਗਾ ਔਰ ਫਿਰ ਬਾਕੀ ਪਾਰਟੀ ਸਟੈਂਡ ਦੇ ਨਾਲ ਸਹਿਮਤ ਹੋਣ ਦੇ ਮਗਰ ਆਪਣੇ ਆਪ ਹੀ ਲੱਗ ਜਾਣਗੀਆਂ। ਫੋਰ ਐਗਜ਼ਾਮਪਲ, ਭਾਜਪਾ ਦਾ ਬੜਾ ਕਲੀਅਰ ਏਜੰਡਾ ਵਾ ਕਿ ਕੇਂਦਰੀਕਰਨ ਹੋਣਾ ਚਾਹੀਦਾ, ਸੈਂਟਰਲਾਈਜੇਸ਼ਨ ਆਫ ਪਾਵਰ ਹੋਣੀ ਚਾਹੀਦੀ ਹੈ। ਜੇ ਕਾਂਗਰਸ ਪਾਰਟੀ ਡੀਸੈਂਟਰਲਾਈਜੇਸ਼ਨ ਆਫ ਪਾਵਰ ਨੂੰ ਨੂੰ ਬੜਾਵਾ ਦੇਵੇ, ਹੁਲਾਰਾ ਦੇਵੇ, ਉਹਦੀ ਗੱਲ ਕਰੇ, ਤੇ ਬਹੁਤ ਸਾਰੀਆਂ ਪਾਰਟੀਆਂ ਆਟੋਮੈਟਿਕਲੀ ਜਿਹੜੀਆਂ ਰੀਜਨਲ ਪਾਰਟੀਆਂ ਉਹਨਾਂ ਦੇ ਮਗਰ ਲੱਗ ਜਾਣਗੀਆਂ, ਭਾਵੇਂ ਉਹ ਟੀਐਮਸੀ ਹੈ, ਭਾਵੇਂ ਉਹ ਡੀਐਮਕੇ ਹੈ, ਭਾਵੇਂ ਉਹ ਸਮਾਜਵਾਦੀ ਪਾਰਟੀ ਹੈ, ਭਾਵੇਂ ਉਹ ਆਰਜੇਡੀ ਹੈ, ਭਾਵੇਂ ਉਹ ਅਕਾਲੀ ਦਲ ਹੈ। ਉਹਨਾਂ ਨੂੰ ਮਜਬੂਰਨ ਉਹਨਾਂ ਦੇ ਪਿੱਛੇ ਲੱਗਣਾ ਪਊਗਾ। ਹਾਂ, ਪੰਜਾਬ ਦੇ ਵਿੱਚ ਲੱਗਦਾ ਵਾ ਮੁਸ਼ਕਲ ਹੋਊਗਾ ਕਾਂਗਰਸ ਔਰ ਅਕਾਲੀ ਦਲ ਦਾ ਇਕੱਠੇ ਹੋਣਾ, ਲੇਕਿਨ ਜੇ ਉਹ ਸੈਂਟਰਲਾਈਜੇਸ਼ਨ ਆਫ ਪਾਵਰ ਦੇ ਖਿਲਾਫ ਆਵਾਜ਼ ਉਠਾਉਂਦੇ ਆ ਤੇ ਆਟੋਮੈਟਿਕਲੀ ਬਹੁਤ ਸਾਰੀਆਂ ਪਾਰਟੀਆਂ ਇੱਕ ਕਲੀਅਰ ਏਜੰਡਾ, ਸਿਰਫ ਮੋਦੀ ਨੂੰ ਰਿਮੂਵ ਕਰਨ ਦਾ ਏਜੰਡਾ ਨਹੀਂ, ਭਾਜਪਾ ਨੂੰ ਰਿਮੂਵ ਕਰਨ ਦਾ ਏਜੰਡਾ ਨਹੀਂ, ਇੱਕ ਹੋਰ ਏਜੰਡਾ ਵਾ ਕਿ ਡੀਸੈਂਟਰਲਾਈਜੇਸ਼ਨ ਆਫ ਪਾਵਰ। ਸੋ ਕੋਈ ਨਾ ਕੋਈ ਉਹਨਾਂ ਨੂੰ ਆਪਣਾ ਮੁੱਖ ਫਲਕਰਮ ਬਣਾ ਕੇ, ਏਜੰਡਾ ਬਣਾ ਕੇ ਕਾਂਗਰਸ ਨੂੰ ਅੱਗੇ ਵਧਣਾ ਪਊਗਾ। ਜਿੰਨਾ ਚਿਰ ਤੱਕ ਇਹ ਉਹ ਨਹੀਂ ਕਰਦੇ, ਓਨੇ ਚਿਰ ਤੱਕ ਕਾਂਗਰਸ ਦਾ ਜਿਹੜਾ ਡਿਕਲਾਈਨ ਹੈ ਉਹ ਇਸੇ ਤਰ੍ਹਾਂ ਹੀ ਜਿਵੇਂ ਹੋ ਰਿਹਾ ਵਾ, ਇਸੇ ਤਰ੍ਹਾਂ ਹੀ ਹੁੰਦਾ ਰਹੇਗਾ।